ਗੁਰੂ ਕੇ ਉਪਦੇਸ਼ਾਂ ਨੂੰ ਦ੍ਰਿੜ ਕਰਨਾ, ਉਹਨਾਂ ਦੇ ਉੱਪਰ ਚੱਲਣਾ, ਕਿਉਂਕਿ ਬਾਣੀ ਦਾ ਫਰਮਾਨ ਹੈ, ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਹਿ ਆਏ ਕੰਮ। ਮੈਂ ਆਪਣਾ ਵਿਸ਼ਾ ਆਰੰਭਣ ਤੋਂ ਪਹਿਲਾਂ ਥੋੜਾ ਜਿਹਾ ਨਗਰ ਕੀਰਤਨ ਤੇ ਬੋਲਣਾ ਚਾਹੁੰਦਾ, ਕਿਉਂਕਿ ਆਖਿਆ ਜਾਂਦਾ ਵੀ ਸੰਸਾਰ ਦੇ ਵਿੱਚ ਗੰਧਲਾਪਣ ਆ ਗਿਆ, ਸੰਸਾਰ ਵਧੀਆ ਨਹੀਂ ਰਿਹਾ। ਇਹ ਆਖਿਆ ਜਾਂਦਾ ਨਾ, ਸਾਡੇ ਵੱਲੋਂ ਹੀ ਆਖਿਆ ਜਾਂਦਾ, ਤੇ ਉਹ ਗੱਲ ਕਰਨ ਲੱਗਿਆਂ ਅਸੀਂ ਇਹ ਨਹੀਂ ਮਹਿਸੂਸ ਕਰਦੇ ਕਿ ਉਸ ਸੰਸਾਰ ਦਾ ਅਸੀਂ ਵੀ ਹਿੱਸਾ। ਤੇ ਮੰਥਨ ਕਰਨਾ ਪਵੇਗਾ ਵੀ ਸੰਸਾਰ ਗੰਧਲਾ ਕਿਹਨੇ ਕੀਤਾ। ਬਾਹਰੋਂ ਤੇ ਨਹੀਂ ਸੰਸਾਰ ਦੇ ਵਿੱਚ ਕੋਈ ਬਾਹਰੋਂ ਜੀ ਤੇ ਨਹੀਂ ਨਾ ਆਏ ਇਸ ਸੰਸਾਰ ਨੂੰ ਗੰਧਲਾ ਕਰਨ ਵਾਸਤੇ। ਇਹ ਜੋ ਰਹੁ ਰੀਤੀਆਂ ਦੇ ਵਿੱਚ ਗੰਧਲਾਪਣ ਆ ਜਾਂਦਾ ਹੈ, ਤੇ ਰਹੁ ਰੀਤੀਆਂ ਗੰਧਲੀਆਂ ਕੀਤੀਆਂ ਕਿਹਨੇ ਆ? ਅਸੀਂ ਖੁਦ। ਤੇ ਉਹਨਾਂ ਤੇ ਗੌਰ ਕਿਹਨੇ ਕਰਨੀ ਆ, ਉਹਨਾਂ ਨੂੰ ਸਵਾਰਨਾ ਕਿਹਨੇ? ਅਸੀਂ ਖੁਦ। ਹੁਣ ਜਿਹੜਾ ਨਗਰ ਕੀਰਤਨ ਲਫ਼ਜ਼ ਹੈ, ਇਹਦੇ ਅਰਥ ਭਾਈ ਕਾਹਨ ਸਿੰਘ ਜੀ ਨਾਭਾ ਕਰਦੇ ਆ ਮਹਾਨ ਕੋਸ਼ ਦੇ ਵਿੱਚ ਵੀ ਨਗਰ ਤੋਂ ਭਾਵ ਗ੍ਰਾਮ, ਪਿੰਡ, ਕੀਰਤਨ ਤੋਂ ਭਾਵ ਗੁਰੂ ਕੀ ਕੀਰਤੀ ਕਰਨੀ, ਬਾਣੀ ਪੜ੍ਹਨੀ, ਨਾਮ ਜਪਣਾ, ਕੀਰਤਨ ਕਰਨਾ। ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ, ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਜਾ ਕੇ ਗੁਰੂ ਕੇ ਉਪਦੇਸ਼ ਦ੍ਰਿੜ ਕਰਨੇ ਤੇ ਕਰਵਾਉਣੇ, ਪਿੰਡਾਂ ਸ਼ਹਿਰਾਂ ਦੇ ਵਿੱਚ ਵਿਚਰਦਿਆਂ ਹੋਇਆਂ। ਹੁਣ ਪਹਿਲਾਂ ਤਾਂ ਇੱਥੇ ਹੀ ਖੜ ਕੇ ਸੋਚੀਏ ਕਿ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਾ ਕੇ, ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਜਾ ਕੇ ਗੁਰੂ ਕੇ ਉਪਦੇਸ਼ ਦ੍ਰਿੜ ਕਰਨੇ ਤੇ ਕਰਵਾਉਣੇ, ਇਹਨੂੰ ਕਹਿੰਦੇ ਆ ਨਗਰ ਕੀਰਤਨ। ਹੁਣ ਸੰਗਤ ਜੀ, ਤੁਸੀਂ ਨਗਰ ਕੀਰਤਨ ਅੱਜ ਤੱਕ ਬਹੁਤ ਕੀਤੇ ਤੇ ਹਰ ਸਾਲ ਇਟਲੀ ਦੀ ਧਰਤੀ ਤੇ ਵੱਡੇ ਜਿਹੜੇ ਨਗਰ ਕੀਰਤਨ ਆ, ਪੈਂਤੀ ਤੋਂ ਚਾਲੀ ਨਗਰ ਕੀਰਤਨ ਹਰ ਵਰੇ ਹੁੰਦੇ ਆ। ਤੇ ਜ਼ਿਆਦਾ ਨਹੀਂ, ਇੱਕ ਨਗਰ ਕੀਰਤਨ ਦਾ ਜਿਹੜਾ ਖਰਚਾ ਮੇਰੇ ਹਿਸਾਬ ਦੇ ਨਾਲ ਮੋਟਾ-ਮੋਟਾ ਵੀ ਲਾਈਏ ਤੇ ਦਸ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਆਉਂਦਾ। ਤੇ ਚਾਲੀ ਨਗਰ ਕੀਰਤਨਾਂ ਦਾ ਤੁਸੀਂ ਜੇ ਕੈਲਕੂਲੇਸ਼ਨ ਕਰੋ ਤੇ ਕਿੰਨੇ ਬਣ ਜਾਂਦੇ ਆ, ਹਿਸਾਬ ਲਾ ਲਿਓ। ਤੇ ਹੁਣ ਮੰਥਨ ਇਹ ਕਰਿਓ ਵੀ ਆਹ ਜਿਹੜਾ ਨਗਰ ਕੀਰਤਨ ਦਾ ਜੋ ਸਿਧਾਂਤ ਸੀ ਵੀ ਗੁਰੂ ਕਾ ਉਪਦੇਸ਼ ਦ੍ਰਿੜ ਕਰਨਾ ਤੇ ਕਰਵਾਉਣਾ, ਕੀ ਅਸੀਂ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਉਹ ਉਪਦੇਸ਼ ਦ੍ਰਿੜ ਕਰ ਰਹੇ ਹਾਂ ਜਾਂ ਕਰਵਾ ਰਹੇ ਹਾਂ? ਇਹ ਮੰਥਨ ਜ਼ਰੂਰ ਕਰਿਓ। ਤੇ ਨਗਰ ਕੀਰਤਨ ਦਾ ਜੋ ਪੁਰਾਤਨ ਨਾਮ ਹੈ ਉਹ ਸੀਗਾ ਜਲੂਸ। ਵਿੱਚ ਬਜ਼ੁਰਗ ਬੈਠੇ ਆ, ਪਹਿਲਾਂ ਆਖਿਆ ਜਾਂਦਾ ਸੀ ਵੀ ਜਲੂਸ ਨਿਕਲਣਾ ਹੈ।
ਜਲੂਸ ਜਿਹੜਾ ਲਫ਼ਜ਼ ਹੈ, ਇਹ ਪ੍ਰਭਾਤ ਫੇਰੀਆਂ ਦੇ ਵਿੱਚੋਂ ਨਿਕਲ ਕੇ ਆਇਆ। ਇਹ ਪ੍ਰਭਾਤ ਫੇਰੀਆਂ ਆਰੰਭ ਕਿਹਨੇ ਕੀਤੀਆਂ? ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਆਖੋ ਸਤਨਾਮ। ਕਿਉਂ ਕੀਤੀਆਂ ਸੀ? ਕਿ ਜੋ ਸਾਡੇ ਨਾਲ ਵਧੀਕੀਆਂ ਹੋ ਰਹੀਆਂ, ਜੋ ਸਾਡੇ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਦੇ ਵਿਰੁੱਧ ਆਵਾਜ਼ ਨੂੰ ਬੁਲੰਦ ਕਰਨਾ, ਇਹੀ ਸੀ ਨਾ ਜੀ। ਬਾਬਾ ਬੁੱਢਾ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਤੋਂ ਜਥਿਆਂ ਦੇ ਨਾਲ ਚੱਲਦੇ, ਕੀਰਤਨ ਕਰਦੇ ਹੋਏ ਪਿੰਡਾਂ ਦੇ ਵਿੱਚ ਦੀ ਤੇ ਗਵਾਲੀਅਰ ਕਿਲੇ ਪਹੁੰਚਦੇ। ਗੁਰੂ ਸਾਹਿਬ ਦੇ ਦਰਸ਼ਨ ਨਾ ਹੁੰਦੇ ਤਾਂ ਉਸ ਦਰਵਾਜ਼ੇ ਨੂੰ ਨਤਮਸਤਕ ਹੋ ਕੇ ਜਿਸ ਦਰਵਾਜ਼ੇ ਥਾਈਂ ਸਤਿਗੁਰੂ ਜੀ ਲੰਘ ਕੇ ਅੰਦਰ ਜਾਂਦੇ ਆ, ਮੱਥਾ ਟੇਕ ਕੇ ਉਸ ਕਿਲੇ ਦੀਆਂ ਪਰਿਕਰਮਾ ਕਰਕੇ ਬਾਣੀ ਪੜ੍ਹਦੇ ਵਾਪਸ ਆ ਜਾਂਦੇ। ਹੁਣ ਗੁਰਮੁਖ ਪਿਆਰਿਓ, ਉਸ ਤੋਂ ਉਪਰੰਤ ਬਾਬਾ ਬੁੱਢਾ ਸਾਹਿਬ ਜੀ ਇਹ ਪ੍ਰਭਾਤ ਫੇਰੀਆਂ ਕੱਢਦੇ ਰਹੇ। ਇਹਨਾਂ ਨੂੰ ਆਪਾਂ ਇਹੀ ਕਹਿ ਸਕਦੇ ਹਾਂ ਵੀ ਉਹ ਪਹਿਲਾ ਨਗਰ ਕੀਰਤਨ ਸੀ। ਤੇ ਸਿਧਾਂਤ ਕੀ ਸੀ ਪਿੱਛੇ? ਵੀ ਸ਼ਬਦ ਦੇ ਰਾਹੀਂ ਗੁਰੂ ਨੂੰ ਪ੍ਰਗਟ ਕਰਨਾ। ਹੁਣ ਤੁਸੀਂ ਦੇਖਿਓ ਵੀ ਤੁਸੀਂ ਸ਼ਬਦ ਦੇ ਨਾਲ, ਸਿਧਾਂਤ ਦੇ ਨਾਲ ਜੁੜਨਾ ਸੀ ਕਿ ਇਕੱਲੇ ਲੰਗਰਾਂ ਦੇ ਨਾਲ ਜੁੜ ਕੇ ਰਹਿਣਾ ਸੀ? ਧਿਆਨ ਦਿਓ, ਅਸੀਂ ਸਿਰਫ ਲੰਗਰਾਂ ਤੱਕ ਸੀਮਤ ਰਹਿ ਗਏ। ਤੇ ਲੰਗਰ ਵੀ ਉਹ ਲੰਗਰ ਨਹੀਂ ਜਿਹੜਾ ਲੰਗਰ ਮੇਰੇ ਗੁਰੂ ਨੇ ਮਤ ਮਰਿਆਦਾ ਬਖਸ਼ੀ ਸੀ। ਤੀਸਰੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਉਂਦਾ ਜਦੋਂ ਅਕਬਰ ਪੰਜਾਬ ਫੇਰੀ ਤੇ ਜਾਂਦਾ ਤੇ ਉਹਨੇ ਬੜਾ ਨਾਮ ਸੁਣਿਆ ਤੇ ਸੋਚਿਆ ਮੈਂ ਵੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰਕੇ ਆਵਾਂ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉੱਪਰ ਚਵਰ ਝੁੱਲ ਰਿਹਾ ਹੈ, ਚੌਰ ਸਾਹਿਬ ਝੁੱਲ ਰਿਹਾ ਹੈ, ਚੰਦੋਆ ਸਾਹਿਬ ਲੱਗਿਆ, ਗੁਰੂ ਅਮਰਦਾਸ ਸਾਹਿਬ ਜੀ ਬੈਠੇ ਤੇ ਚੱਲ ਕੇ ਆਉਂਦਾ। ਮਹਾਰਾਜ ਸਾਹਿਬ ਜੀ ਕਹਿੰਦੇ ਪਹਿਲਾਂ ਇਹਦਾ ਹੰਕਾਰ ਲਵਾ ਕੇ ਆਓ। ਕਹਿੰਦੇ ਜੀ ਇਹ ਤਾਂ ਲੰਗਰ ਨਹੀਂ ਛਕਦਾ। ਕਿਉਂ? ਕਹਿੰਦੇ ਕਿਉਂਕਿ ਉੱਥੇ ਗੰਗੂ ਤੇਲੀ ਵੀ ਬੈਠ ਕੇ ਛਕ ਰਿਹਾ, ਉੱਥੇ ਗਰੀਬ ਗੁਰਬਾ ਦਿਹਾੜੀਦਾਰ ਵੀ ਬੈਠਾ ਲੰਗਰ ਛਕਦਾ। ਇਹ ਚਾਹੁੰਦਾ ਵੀ ਜਿੱਦਾਂ ਅੱਜ ਦੇ ਬਾਬੇ ਕੋਲ ਬਿਠਾ ਕੇ ਸੋਫੇ ਤੇ ਚੌਂਕੜਾ ਮਰਾ ਕੇ ਅੱਗੇ ਤੌਲੀਆ ਤੂਲੀਆ ਰੱਖ ਕੇ ਲੰਗਰ ਛਕਾਉਂਦੇ ਨਾ ਵੀਆਈਪੀ ਬੰਦਿਆਂ ਨੂੰ, ਉਵੇਂ ਛਕਾਵੇ। ਮਹਾਰਾਜ ਕਹਿੰਦੇ, ਬਚਨ ਪੜ੍ਹਦੇ ਆ ਨਾ, ਹਰ ਜੀਉ ਅਹੰਕਾਰ ਨਾ ਭਾਵੇ। ਜਿੱਥੇ ਹੰਕਾਰ ਹੋਵੇ ਉੱਥੇ ਗੁਰੂ ਦਾ ਨਾਮ ਨਹੀਂ ਜੇ ਟਿਕਦਾ। ਮਹਾਰਾਜ ਸਾਹਿਬ ਜੀ ਨੇ ਹੁਕਮ ਕੀਤਾ, ਪਹਿਲਾ ਪੰਗਤ ਪਾਛੈ ਸੰਗਤ। ਲੰਗਰ ਦਾ ਜਿਹੜਾ ਕਨਸੈਪਟ ਸੀ, ਜੋ ਸਿਧਾਂਤ ਸੀ ਵੀ ਇਹ ਲੰਗਰ ਦੇ ਵਿੱਚ ਜਦੋਂ ਬੈਠੇਗਾ ਇਹਦਾ ਹੰਕਾਰ ਟੁੱਟ ਜਾਵੇਗਾ, ਵੀ ਇਸ ਪੰਗਤ ਦੇ ਵਿੱਚ ਬੈਠ ਕੇ ਤੇ ਗੰਗੂ ਤੇਲੀ ਮੇਰੇ ਰਾਜ ਦੇ ਵਿੱਚ ਦਿਹਾੜੀਦਾਰ ਵੀ ਨਾਲ ਬੈਠ ਕੇ ਛਕ ਰਿਹਾ। ਭਾਵ ਵੀ ਕਿਸੇ ਨਾਲ ਭੇਦ ਭਾਵ ਨਹੀਂ ਕਰਨਾ, ਬਰਾਬਰਤਾ ਦਾ ਦਰਜਾ ਦੇਣਾ ਸੀ।
ਤੇ ਜਦੋਂ ਲੰਗਰ ਦੀ ਗੱਲ ਚੱਲਦੀ ਤੇ ਮਾਤਾ ਖੀਵੀ ਜੀ ਨੇ ਜਿਹੜੀ ਲੰਗਰ ਦੀ ਮਰਿਆਦਾ ਜਿਹੜੀ ਆਰੰਭ ਕੀਤੀ, ਉਸ ਤੋਂ ਪਿੱਛੇ ਚਲੇ ਜਾਈਏ ਤੇ ਗੁਰੂ ਨਾਨਕ ਸਾਹਿਬ ਜੀ ਨੇ ਵੀਹ ਰੁਪਈਆਂ ਦਾ ਲੰਗਰ ਜਿਹੜਾ ਭੁੱਖੇ ਸਾਧੂਆਂ ਨੂੰ ਬਿਠਾ ਕੇ ਛਕਾਇਆ। ਤੇ ਜਿਹੜਾ ਬੈਠ ਕੇ ਲੰਗਰ ਛਕਣਾ, ਮੈਂ ਬਹੁਤਾ ਸਮਾਂ ਨਹੀਂ ਇਸ ਪਾਸੇ ਲਾਉਣਾ, ਮੈਂ ਆਪਣੇ ਵਿਸ਼ੇ ਵੱਲ ਆਉਣਾ। ਜਿਹੜਾ ਬੈਠ ਕੇ ਲੰਗਰ ਛਕਣਾ, ਇਹਦੇ ਸਾਇੰਟੀਫਿਕ ਤਰੀਕੇ ਦੇ ਨਾਲ ਦੇਖਿਆ ਜਾਵੇ, ਅੱਜ ਯੋਗ ਮਤ ਕਹਿੰਦਾ ਵੀ ਜੇ ਤੁਸੀਂ ਗੋਡੇ ਮੂੰਹ ਤੇ ਮਾਰ ਕੇ ਜਾਂ ਚੌਂਕੜਾ ਮਾਰ ਕੇ ਲੰਗਰ ਛਕਦੇ ਹੋ ਤਾਂ ਤੁਹਾਨੂੰ ਪੇਟ ਦੀ ਕੋਈ ਬਿਮਾਰੀ ਨਹੀਂ ਹੋਵੇਗੀ। ਅੱਜ ਪੇਟ ਦੀਆਂ ਬਿਮਾਰੀ ਤੋਂ ਲੈ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਜਨਮ ਲੈਂਦੀਆਂ। ਤੇ ਗੁਰੂ ਸਾਹਿਬ ਜੀ ਨੇ ਆਉਣ ਵਾਲੇ ਸਮੇਂ ਨੂੰ, ਆਪਾਂ ਕਹਿੰਦੇ ਨਾ ਵੀ ਅੰਤਰਜਾਮੀ ਸਭ ਵਿੱਚ ਜਾਣਾ, ਉਹ ਸਭ ਕੁਝ ਜਾਣਦੇ ਸਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਭਿਆਨਕ ਬਿਮਾਰੀਆਂ ਲੱਗਣੀਆਂ, ਤੇ ਆਪਣੇ ਸਿੱਖਾਂ ਨੂੰ ਹੁਕਮ ਕਰ ਦਿੱਤਾ ਵੀ ਪੰਗਤ ਦੇ ਵਿੱਚ ਚੌਂਕੜਾ ਮਾਰ ਕੇ ਲੰਗਰ ਮੇਰਾ ਸਿੱਖ ਛਕੇਗਾ, ਇਹਨੂੰ ਪੇਟ ਦੀ ਬਿਮਾਰੀ ਨਹੀਂ ਹੋਵੇਗੀ, ਇਹਨੂੰ ਸਰੀਰਕ ਬਿਮਾਰੀ ਨਹੀਂ ਕੋਈ ਹੋਵੇਗੀ। ਅੱਜ ਵੀ ਤੁਸੀਂ ਦੇਖਿਆ ਹੋਵੇਗਾ ਵੀ ਲੋਕ ਜਿਹੜੇ ਆ ਲੰਗਰ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਪੈਰਾਂ ਭਾਰ ਬਹਿੰਦੇ ਜਾਂ ਗੋਡੇ ਮੂੰਹ ਤੇ ਮਾਰ ਕੇ ਬਹਿੰਦੇ ਆ। ਪੁੱਛੀਏ ਤੇ ਉਹ ਆਖਣਗੇ ਵੀ ਸਾਇੰਸ ਕਹਿੰਦੀ ਹੈ ਵੀ ਜਦੋਂ ਗੋਡੇ ਮੂੰਹ ਤੇ ਮਾਰਦੇ ਆ ਤੇ ਜਿਹੜੀਆਂ ਸਾਰੀਆਂ ਨਾੜੀਆਂ ਖਿੱਚੀਆਂ ਜਾਂਦੀਆਂ, ਜਿਹੜਾ ਖੂਨ ਦਾ ਸਰਕੂਲੇਸ਼ਨ ਉਹ ਸਹੀ ਤਰੀਕੇ ਦੇ ਨਾਲ ਹੁੰਦਾ। ਕਿਸੇ ਦੀਆਂ ਹੱਡੀਆਂ ਜੁੜੀਆਂ ਹੋਣ, ਕਿਸੇ ਦੇ ਗੋਡੇ ਜਾਂ ਲੱਕ ਦੁਖਦਾ ਹੋਵੇ ਤੇ ਡਾਕਟਰ ਕਹਿਣਗੇ ਭਾਵੇਂ ਦੋ ਮਿੰਟ ਚੌਂਕੜਾ ਮਾਰ ਕੇ ਬੈਠ ਬੈਠੀ ਜ਼ਰੂਰ, ਕਿਉਂਕਿ ਤੇਰਾ ਖੂਨ ਦਾ ਜਿਹੜਾ ਸਰਕੂਲੇਸ਼ਨ ਉਹ ਸੈੱਟ ਹੋ ਜਾਵੇਗਾ। ਸਾਡੇ ਗੁਰੂ ਸਾਹਿਬ ਜੀ ਏਡੇ ਵੱਡੇ ਸਾਇੰਸਦਾਨ ਸਨ ਵੀ ਆਉਣ ਵਾਲੇ ਸਮੇਂ ਨੂੰ ਜਿਹੜੀਆਂ ਅੱਜ ਤਿੰਨ ਚਾਰ ਸੌ ਸਾਲ ਬਾਅਦ ਆ ਕੇ ਗੱਲਾਂ ਸਾਇੰਸ ਕਰ ਰਹੀ ਹੈ, ਗੁਰੂ ਸਾਹਿਬ ਸਾਨੂੰ ਪਹਿਲਾਂ ਸਮਝਾ ਗਏ, ਪਰ ਅਸੀਂ ਗੁਰੂ ਦੀ ਮੱਤ ਮਰਿਆਦਾ ਨਾਲੋਂ ਟੁੱਟ ਕੇ ਤੇ ਸਟਾਲਾਂ ਦੇ ਨਾਲ ਜੁੜ ਕੇ ਮਾਫੀ ਦੇਣੀ। ਸਟਾਲਾਂ ਗੁਰੂ ਕੇ ਲੰਗਰ ਦੀ ਮੱਤ ਮਰਿਆਦਾ ਨਹੀਂ। ਤੇ ਮੈਂ ਮਾਫੀ ਚਾਹੁੰਦਾ ਕਮੇਟੀ ਵਾਲੇ ਸਿੰਘਾਂ ਤੋਂ, ਇਹ ਨਾ ਹੋਵੇ ਵੀ ਕਹਿਣ ਵੀ ਗਿਆਨੀ ਜੀ ਤੁਸੀਂ ਤਾਂ ਸਟਾਲਾਂ ਤੋਂ ਰੋਕ ਕੇ ਸਾਡੀ ਸੰਗਤ ਤੋੜ ਰਹੇ ਹੋ। ਮੈਂ ਮੱਤ ਮਰਿਆਦਾ ਸਮਝਾ ਰਿਹਾ, ਅੱਗੇ ਤੁਹਾਡੀ ਮਰਜ਼ੀ ਹੈ। ਹੁਣ ਸਟਾਲਾਂ ਦੇ ਵਿੱਚ ਗੁਰਮੁਖ ਪਿਆਰਿਓ ਜਿਹੜਾ ਪਕਵਾਨ ਬਣਾਏ ਜਾਂਦੇ ਆ ਉਹ ਸਾਡੇ ਛਕਣ ਯੋਗ ਨਹੀਂ। ਲੰਗਰ ਦੀ ਮੱਤ ਮਰਿਆਦਾ ਪੜੋਗੇ, ਸਤਿਗੁਰੂ ਜੀ ਨੇ ਸਾਨੂੰ ਸਾਦਾ ਖਾਣਾ ਦੱਸਿਆ, ਸਾਦਾ ਪਾਉਣਾ ਦੱਸਿਆ। ਜਦੋਂ ਤੁਸੀਂ ਸਟਾਲ ਤੇ ਖੜ ਕੇ ਖਾਓਗੇ ਉਹ ਗੁਰੂ ਕੀ ਮੱਤ ਮਰਿਆਦਾ ਤੋਂ ਉਲਟ ਹੈ। ਤੇ ਸਟਾਲਾਂ ਤਾਂ ਜਿਹੜਾ ਬਣਾਇਆ ਹੋਇਆ ਪ੍ਰਸ਼ਾਦਾ ਪਾਣੀ ਆ ਉਹ ਰਾਤ ਨੂੰ ਇੱਕ ਦੋ ਦਿਨ ਪਹਿਲਾਂ ਬਣਾਇਆ ਜਾਂਦਾ ਤੇ ਸਾਡੇ ਕੋਲ ਵੀਡੀਓ ਪਈਆਂ। ਇਸ ਵਿਸ਼ੇ ਤੇ ਕਲਤੂਰਾ ਸਿੱਖ ਦੇ ਨੌਜਵਾਨ ਬਹੁਤ ਕੰਮ ਕਰ ਰਹੇ ਨੇ, ਸਾਡੇ ਕੋਲ ਵੀਡੀਓ ਕਲੈਕਟ ਕੀਤੀਆਂ ਹੋਈਆਂ। ਉਹਨਾਂ ਦੇ ਵਿੱਚ ਜੁੱਤੀਆਂ ਪਾ ਕੇ ਨੰਗੇ ਸਿਰ ਰਾਤ ਨੂੰ ਸਾਰਾ ਪਕਵਾਨ ਤਿਆਰ ਕੀਤਾ ਜਾਂਦਾ, ਕੋਈ ਉੱਥੇ ਬਾਣੀ ਨਹੀਂ ਪੜ੍ਹੀ ਜਾਂਦੀ। ਲੰਗਰ ਤੇ ਬਾਣੀ ਪੜ੍ਹ ਕੇ ਤਿਆਰ ਕੀਤਾ ਜਾਂਦਾ ਨਾ, ਤਾਂ ਹੀ ਉਹ ਲੰਗਰ ਹੈ। ਤਾਂ ਹੀ ਲੰਗਰ ਦੇ ਵਿੱਚ ਜਦੋਂ ਕੋਈ ਬੱਚਾ ਵੀ ਚਾਹੇ ਵਰਤਾਵੇ, ਚਾਹੇ ਕੋਈ ਬਜ਼ੁਰਗ ਵਰਤਾਵੇ ਤੇ ਚਾਹੇ ਕੋਈ ਜਵਾਨ ਵਰਤਾਵੇ, ਉਹ ਹੱਥ ਵਿੱਚ ਪ੍ਰਸ਼ਾਦਾ ਫੜ ਕੇ ਕਹੇਗਾ ਜੀ ਪ੍ਰਸ਼ਾਦਾ ਜੀ ਹੈ ਤਾਂ ਉਹ ਰੋਟੀ ਨਾ, ਪ੍ਰਸ਼ਾਦਾ ਕਦੋਂ ਬਣਿਆ? ਜਦੋਂ ਉਹਦੇ ਤੇ ਨਾਮ ਬਾਣੀ ਪੜ੍ਹੀ ਗਈ, ਆਖੋ ਸਤਨਾਮ। ਤੇ ਪ੍ਰਸ਼ਾਦ ਮਿਲਦਾ ਗੁਰੂ ਦੇ ਕੋਲੋਂ ਹੈ। ਪ੍ਰਸਾਦੇ ਦਾ ਤੁਸੀਂ ਹੋਟਲਾਂ ਦੇ ਵਿੱਚ ਵੀ ਛਕਦੇ ਹੋਵੋਗੇ। ਕਦੇ ਹੋਟਲ ਦੇ ਵਿੱਚ ਕਿਸੇ ਨੇ ਆ ਕੇ ਕਿਹਾ ਵੀ ਹਾਂਜੀ ਪ੍ਰਸਾਦਾ ਲਓਗੇ ਜੀ? ਉੱਥੇ ਕਹੇ ਵੀ ਕਿੰਨੀਆਂ ਰੋਟੀਆਂ ਹੋਰ ਤਿਆਰ ਕਰ ਦਈਏ, ਕਿਹੜੀ ਖਾਣੀ ਹੈ, ਤੰਦੂਰੀ ਨਾਨ ਖਾਣਾ ਕਿ ਜਾਂ ਪੰਜਾਬੀ ਰੋਟੀ ਖਾਣੀ? ਉੱਥੇ ਪ੍ਰਸਾਦ ਨਹੀਂ। ਪ੍ਰਸਾਦ ਕੇਵਲ ਤਾਂ ਕੇਵਲ ਗੁਰੂ ਕੀ ਹਜ਼ੂਰੀ ਦੇ ਵਿੱਚ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਤੋ ਉਹਦਾ ਬਣਾਉਣ ਦਾ ਜਿਹੜਾ ਤਰੀਕਾ ਉਹ ਵੀ ਗਲਤ ਹੈ, ਵਰਤਾਉਣ ਦਾ ਤਰੀਕਾ ਵੀ ਗਲਤ ਹੈ। ਉਹਦੇ ਵਿੱਚ ਮੈਂ ਤੁਹਾਡੇ ਸਮਕਸ਼ ਇੱਕ ਪੰਕਤੀ ਰੱਖਾਂ। ਬਾਣੀ ਕਹਿੰਦੀ ਹੈ ਵੀ ਬਿਨ ਸੇਵਾ ਧ੍ਰਿਗ ਹੱਥ ਪੈਰ। ਫਿਰ ਮੈਂ ਅਰਜ਼ ਕਰਾਂ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਗੁਰਮੁਖ ਪਿਆਰੋ, ਬਿਨਾਂ ਸੇਵਾ ਤੋਂ ਹੱਥ ਪੈਰ ਧ੍ਰਿਗ ਨੇ ਤੇ ਸਿੱਖ ਦਾ ਜਿਉਣਾ ਵੀ ਧ੍ਰਿਗ ਹੈ। ਲੰਗਰ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਕਿਉਂਕਿ ਜੋ ਬਾਪੂ ਕਰਦਾ, ਜੇ ਬਾਪੂ ਬਾਲਟੀ ਫੜ ਕੇ ਦਾਲ ਵਰਤਾਉਂਦਾ, ਖੀਰ ਵਰਤਾਉਂਦਾ, ਜਲ ਵਰਤਾਉਂਦਾ, ਤੇ ਨਿੱਕਾ ਬੱਚਾ ਵੀ ਆਖੇਗਾ ਵੀ ਬਾਪੂ ਮੈਂ ਵੀ ਤੇਰੇ ਤਰ੍ਹਾਂ ਕਰਨਾ। ਹੁਣ ਸਟਾਲ ਤੇ ਇੰਨੀ ਭੀੜ ਪਈ ਹੁੰਦੀ ਹੈ, ਨਿੱਕਾ ਬੱਚਾ ਦਾ ਕੀ, ਬੀਬੀਆਂ ਨੂੰ ਉੱਥੇ ਧੱਕੇ ਪੈਂਦੇ ਆ ਤੇ ਖਾਣ ਵਾਲਿਆਂ ਦੇ ਮਾਫੀ ਦੇਣੀ ਕਿ ਬੀਬੀਆਂ ਦੇ ਸਿਰਾਂ ਤੇ ਚੁੰਨੀਆਂ ਨਹੀਂ ਹੁੰਦੀਆਂ। ਉੱਥੇ ਮਾਹੌਲ ਇਹ ਕ੍ਰੀਏਟ ਕੀਤਾ ਹੁੰਦਾ ਵੀ ਜਿਵੇਂ ਵਿਆਹਾਂ ਦੇ ਉੱਪਰ ਥਾਂ ਥਾਂ ਤੇ ਸਟਾਲਾਂ ਤੇ ਜਾ ਕੇ ਕਿਤੇ ਗੋਲ ਗੱਪੇ ਫੜ ਲਏ, ਕਿਤੇ ਬਰਗਰ ਫੜ ਲਏ, ਕਿਤੇ ਪਾਨੀਆਂ ਫੜ ਲਈਆਂ। ਦੇਖੋ, ਜੇ ਲੰਗਰ ਦੇ ਵਿੱਚ ਬੈਠ ਕੇ ਛਕਾਂਗੇ ਨਾ, ਵਰਤਾਵਾ ਉੱਥੇ ਤੁਹਾਡੇ ਦੁਆਰਾ ਤਿਆਰ ਕੀਤਾ ਹੋਇਆ ਜਿਹੜਾ ਸਟਾਲ ਤੇ ਤੁਸੀਂ ਗਜਰੇਲਾ ਲਾਉਣਾ ਹੈ, ਸਟਾਲ ਦੇ ਉੱਪਰ ਤੁਸੀਂ ਘੁੰਗਣੀਆਂ ਭਾਵ ਛੋਲੇ ਤਿਆਰ ਕਰਕੇ ਲਾਉਣੇ ਆ, ਸਟਾਲ ਦੇ ਉੱਪਰ ਤੁਸੀਂ ਜਲੇਬੀਆਂ ਲਾਉਣੀਆਂ, ਸਟਾਲ ਦੇ ਉੱਪਰ ਤੁਸੀਂ ਕੜ੍ਹੀ ਚੌਲ ਲਾਉਣੇ ਆ। ਤੁਸੀਂ ਦੇਖਿਆ ਹੋਵੇਗਾ ਨਗਰ ਕੀਰਤਨ ਦੇ ਵਿੱਚ ਚਾਰ ਚਾਰ ਥਾਵਾਂ ਤੇ, ਇੱਕ ਥਾਂ ਤੇ ਕੜ੍ਹੀ ਚੌਲ ਹੈ, ਇੱਕ ਥਾਂ ਤੇ ਦਾਲ ਚੌਲ ਹੈ, ਇੱਕ ਥਾਂ ਤੇ ਰਾਜਮਾ ਚੌਲ ਹੈ, ਇੱਕ ਥਾਂ ਤੇ ਛੋਲੇ ਦੇ ਚੌਲ ਹੈ। ਹੈ ਉਹੀ, ਪਰ ਬੰਦੇ ਨੇ ਪਹਿਲਾਂ ਜੇ ਕੜ੍ਹੀ ਚੌਲ ਖਾ ਲਿਆ, ਦਸਾਂ ਕੁ ਮਿੰਟਾਂ ਬਾਅਦ ਕਹਿੰਦਾ ਇਹ ਵੀ ਟੇਸਟ ਕਰ ਲਈ, ਹੁਣ ਢਿੱਡ ਭਰ ਚੁੱਕਾ ਹੈ, ਪਰ ਟੇਸਟ ਕਰਨਾ, ਇੱਕ ਚਮਚ ਮਾਰਿਆ, ਬਾਕੀ ਉਵੇਂ ਦਾ ਉਵੇਂ ਥੱਲੇ ਪਲੇਟ ਧੱਕ ਦਿੰਦੇ। ਇਹ ਅਸੀਂ ਆਪਣੀ ਅੱਖੀਂ ਦੇਖਿਆ। ਬਰੇਸ਼ੀਆ ਨਗਰ ਕੀਰਤਨ ਸੀ, ਤੁਸੀਂ ਦੇਖਿਆ ਹੋਣਾ ਵੀ ਅੱਗੇ ਜਾ ਕੇ ਰੇਲਵੇ ਫਾਟਕ ਹੈ। ਉੱਥੇ ਇੱਕ ਕਰਮਚਾਰੀ ਜੋ ਸਫਾਈ ਕਰਮਚਾਰੀ ਹੈ, ਉਸਨੇ ਪਟੜੀ ਦੇ ਥੱਲੋਂ ਪਾਨੀਆਂ ਛੋਲਿਆਂ ਦੇ ਨਾਲ ਭਰੀਆਂ ਹੋਈਆਂ ਤੇ ਚੌਲ ਚੌਲਾਂ ਦੀਆਂ ਪਲੇਟੀਆਂ ਤੇ ਇੱਕ ਇੱਕ ਚੱਕ ਵੱਜਾ ਫਰੂਟ ਨੂੰ ਉਹਨੇ ਕੱਢਿਆ। ਉਹ ਕਹਿੰਦਾ ਵੀ ਤੁਸੀਂ ਇਹ ਨਗਰ ਕੀਰਤਨ ਕਿਉਂ ਕੱਢਦੇ ਹੋ?
ਇੱਕ ਨੌਜਵਾਨ ਨੂੰ ਮੈਂ ਕਿਹਾ ਵੀ ਇਹਨੂੰ ਸਮਝਾ ਕਿ ਅਸੀਂ ਆਪਣੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ। ਉਹ ਕਹਿੰਦਾ ਵੀ ਐਸੇ ਪ੍ਰਚਾਰ ਪ੍ਰਸਾਰ ਨਾਲੋਂ ਤਾਂ ਤੁਸੀਂ ਰਹਿਣ ਹੀ ਦਿਓ, ਵੀ ਇੰਨਾ ਤੁਸੀਂ ਗੰਦ ਪਾਉਂਦੇ ਹੋ। ਉਹਦੇ ਮੂੰਹ ਦੇ ਬੋਲ ਸਨ। ਕਹਿੰਦਾ ਸਵੇਰ ਤੋਂ ਸ਼ਾਮ ਤੱਕ ਮੈਂ ਗਲੀਆਂ ਮਹੱਲਿਆਂ ਦੇ ਵਿੱਚ ਇਹ ਤੁਹਾਡਾ ਸੁੱਟਿਆ ਹੋਇਆ ਕੂੜਾ ਚੱਕਦਾ, ਕਿਉਂ ਵੀ ਸ਼ਾਮ ਨੂੰ ਮੈਨੂੰ ਇੱਕ ਪਾਨੀ ਮਿਲ ਸਕੇ ਤੇ ਕੁਝ ਪਲੇਟ ਮੈਨੂੰ ਦਾਣੇ ਦੀ ਮਿਲ ਸਕੇ ਵੀ ਜਿਹਦੇ ਨਾਲ ਮੈਂ ਪੇਟ ਦੀ ਪੂਰਤੀ ਕਰਾਂ। ਕਹਿੰਦਾ ਇਹਦੇ ਨਾਲ ਤਾਂ ਤੁਸੀਂ ਪ੍ਰਚਾਰ ਕਰਨਾ ਰਹਿਣ ਹੀ ਦਿਓ, ਲੋਕਾਂ ਦੇ ਵਿੱਚ ਤੁਹਾਡਾ ਮੈਸੇਜ ਗਲਤ ਜਾਂਦਾ। ਤੇ ਪਿਛਲੇ ਸਾਲਾਂ ਦੇ ਵਿੱਚ ਇਟਾਲੀਅਨ ਅਖਬਾਰਾਂ ਦੇ ਵਿੱਚ ਇਹੀ ਤੁਹਾਡੇ ਨਗਰ ਕੀਰਤਨ ਨੂੰ ਕੀ ਆਖਿਆ ਗਿਆ, ਫੇਸਤਾ ਦੀ ਮੰਜਾਰੇ ਵਿੱਚ ਗੁਰਮੁਖ ਬੈਠੇ ਆ। ਜਦੋਂ ਪਿਛਲੇ ਵਰੇ ਦੇ ਵਿੱਚ ਕਲਤੂਰਾ ਸਿੱਖ ਵਾਲੇ ਨੌਜਵਾਨਾਂ ਨੇ ਕਰਮੋਨਾ ਵਿਖੇ ਇੱਕ ਬੜਾ ਭਾਰੀ ਦੀਵਾਨ ਸਜਾਇਆ ਤੇ ਜਿਹਦੇ ਵਿੱਚ ਇਹੀ ਸੀਗਾ ਵੀ ਗੁਰੂ ਦੀ ਮੱਤ ਮਰਿਆਦਾ ਅਨੁਸਾਰ ਸਾਰਾ ਕਾਰਜ ਹੋਣਾ ਚਾਹੀਦਾ। ਨਗਰ ਕੀਰਤਨ ਉਹ ਵੀ ਕੱਢ ਸਕਦੇ ਸਨ, ਪਰ ਨਹੀਂ। ਜਦੋਂ ਸਮਾਪਤੀ ਹੋਈ, ਸਮਾਪਤੀ ਦੇ ਉੱਪਰ ਉਹ ਅੱਠ ਗੱਡੀਆਂ ਕੂੜਾ ਚੱਕਣ ਵਾਲੀਆਂ ਲੈ ਕੇ ਆਏ ਤੇ ਇੱਕ ਵੱਡੀ ਗੱਡੀ, ਕਿਉਂਕਿ ਉਹ ਹਰ ਸਾਲ ਨਗਰ ਕੀਰਤਨ ਦੇ ਵਿੱਚ ਇਵੇਂ ਹੀ ਆਉਂਦੇ ਸਨ ਕੂੜਾ ਚੱਕਣ ਵਾਸਤੇ। ਜਦੋਂ ਉਹ ਕੂੜਾ ਚੱਕਣ ਵਾਸਤੇ ਆਏ ਤਾਂ ਉਹਨਾਂ ਨੇ ਇੱਕੋ ਗੱਡੀ ਦੇ ਵਿੱਚ ਸਾਰਾ ਸਮਾਨ ਲੱਦ ਲਿਆ ਤੇ ਉਹ ਕਹਿੰਦੇ ਅਸੀਂ ਉੱਥੇ ਸੇਵਾ ਕਰ ਰਹੇ ਸਾਂ। ਉਹਨਾਂ ਨੇ ਆ ਕੇ ਪੁੱਛਿਆ ਵੀ ਅੱਜ ਤੁਹਾਡਾ ਫੇਸਤਾ ਦੀ ਮੰਜਾਰੇ ਨਹੀਂ ਚੱਲਿਆ? ਕਹਿੰਦੇ ਚੱਲਿਆ। ਕਹਿੰਦੇ ਅੱਜ ਤੁਹਾਡਾ ਪਹਿਲਾਂ ਵਰਗਾ ਪ੍ਰੋਗਰਾਮ ਨਹੀਂ ਹੋਇਆ? ਕਹਿੰਦੇ ਹੋਇਆ। ਕਹਿੰਦੇ ਅੱਜ ਕੂੜਾ ਸਿਰਫ ਜਿਹੜਾ ਤੁਹਾਡਾ ਉਹ ਇੱਕ ਬਧੂਨੀ ਹੋਇਆ ਜਿਹੜਾ ਲੰਗਰ ਦੇ ਵਿੱਚੋਂ। ਕਹਿੰਦੇ ਨਾ ਤੁਹਾਡੇ ਜਿਹੜੇ ਡਿਸਪੋਜ਼ਲ ਗਲਾਸ ਲੱਭੇ, ਨਾ ਡਿਸਪੋਜ਼ਲ ਤੁਹਾਡੀਆਂ ਥਾਲੀਆਂ ਲੱਭੀਆਂ ਅੱਜ, ਨਾ ਪਾਨੀਆਂ ਲੱਭੀਆਂ। ਫਿਰ ਉਹਨਾਂ ਨੂੰ ਜਦੋਂ ਦੱਸਿਆ ਵੀ ਅੱਜ ਜਿਹੜੀ ਸਾਰੀ ਸੇਵਾ ਸੰਗਤ ਨੇ ਭਾਂਡਿਆਂ ਦੀ ਆਪ ਕੀਤੀ, ਚਾਦਰਾਂ ਦੀ ਆਪ ਕੀਤੀ, ਬਾਅਦ ਵਿੱਚ ਝਾੜੂ ਵੀ ਲਾ ਦਿੱਤਾ ਤੇ ਸਾਰਾ ਕੂੜਾ ਇੱਕੋ ਥਾਂ ਇਕੱਠਾ ਕਰ ਦਿੱਤਾ। ਤੇ ਕਹਿੰਦੇ ਵੀ ਇਹੋ ਜਿਹਾ ਪ੍ਰੋਗਰਾਮ ਹੋਣਾ ਚਾਹੀਦਾ, ਜਿਹੜਾ ਤੁਸੀਂ ਪਹਿਲਾਂ ਕਰਦੇ ਹੋ ਉਹੋ ਜਿਹਾ ਪ੍ਰੋਗਰਾਮ ਨਾ ਹੀ ਕਰਿਆ ਕਰੋ। ਸੋ ਮੈਂ ਤੁਹਾਡੇ ਨਾਲ ਇਹ ਬੇਨਤੀਆਂ ਤਾਂ ਕੀਤੀਆਂ ਗੁਰਮੁਖੋ, ਸਟਾਲ ਜਿਹੜਾ ਹੈ ਉਹ ਲੰਗਰ ਦਾ ਹਿੱਸਾ ਨਹੀਂ। ਜੇ ਨਗਰ ਕੀਰਤਨ ਕੱਢਣੇ ਨੇ ਉਹਨਾਂ ਦੇ ਵਿੱਚ ਤੁਹਾਡਾ ਮਕਸਦ ਹੋਣਾ ਚਾਹੀਦਾ ਵੀ ਜਿਹੜਾ ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਵਾਉਣਾ, ਉਹਦੇ ਵਿੱਚ ਤੁਹਾਡੇ ਬੱਚੇ ਜਿਹੜੇ ਆ ਵਿੱਚ ਪੜ੍ਹੇ ਲਿਖੇ ਆ, ਨੌਜਵਾਨ ਬੋਲ ਰਹੇ ਸਨ, ਇੱਥੇ ਪੜ੍ਹੇ ਨੇ, ਇਹ ਲੈਕਚਰ ਤਿਆਰ ਕਰਨ ਪੰਜ ਪੰਜ ਦਸ ਦਸ ਮਿੰਟ ਦਾ ਇਟਾਲੀਅਨ ਭਾਸ਼ਾ ਤੇ ਇੰਗਲਿਸ਼ ਭਾਸ਼ਾ ਦੇ ਵਿੱਚ। ਦੇਖੋ ਤੁਸੀਂ ਸਤਨਾਮ ਵਾਹਿਗੁਰੂ, ਮੈਂ ਇਹ ਨਹੀਂ ਕਹਿੰਦਾ ਵੀ ਬਾਣੀ ਨਹੀਂ ਪੜ੍ਹਨੀ ਚਾਹੀਦੀ, ਇੱਥੇ ਵੀ ਪੜ੍ਹਦੇ ਹਾਂ, ਇਹ ਗੁਰਮਤਿ ਦਾ ਸਕੂਲ ਹੈ। ਇੱਥੇ ਤੁਹਾਨੂੰ ਹੋਮਵਰਕ ਦਿੱਤਾ ਜਾਂਦਾ ਘਰ ਦੇ ਵਿੱਚ ਬੈਠ ਕੇ, ਜਿਹੜਾ ਤੁਸੀਂ ਅੱਧਾ ਘੰਟਾ, ਪੌਣਾ ਘੰਟਾ, ਚਾਲੀ ਮਿੰਟ ਜਾਂ ਨਿਤਨੇਮ ਕਰਨਾ ਹੈ ਜਾਂ ਸੁਖਮਨੀ ਸਾਹਿਬ ਕਰਨਾ ਹੈ, ਆਸਾ ਜੀ ਦੀ ਵਾਰ ਪੜ੍ਹਨੀ ਹੈ, ਸਹਿਜ ਪਾਠ ਕਰਨਾ ਹੈ, ਬੰਦਗੀ ਕਰਨੀ ਹੈ, ਉਹ ਤੁਸੀਂ ਘਰ ਬੈਠ ਕੇ ਕਰਨੀ ਹੈ ਇਸ ਗੁਰਮਤਿ ਦੇ ਸਕੂਲ ਦੇ ਵਿੱਚੋਂ ਸਿੱਖ ਕੇ। ਤੇ ਜੇ ਇਹੀ ਕੁਝ ਆਪਾਂ ਨਗਰ ਕੀਰਤਨਾਂ 'ਚ ਕਰੇ ਜਾਈਏ, ਸਾਡੇ ਆਪਣਿਆਂ ਨੂੰ ਤਾਂ ਅਸੀਂ ਸਟੇਜਾਂ ਤੋਂ ਕਥਾਵਾਚਕ ਰਾਗੀ ਢਾਡੀ ਮੰਗਾ ਮੰਗਾ ਕੇ ਸਮਝਾਉਂਦੇ ਪਏ ਆ, ਸਾਡਾ ਇਹ ਬੋਲਿਆ ਉੱਥੇ ਉਹਨਾਂ ਨੂੰ ਸਮਝ ਲੱਗੇਗਾ? ਸੋਚਣ ਦੀ ਲੋੜ ਹੈ, ਇਸ ਨੂੰ ਤਰਤੀਬਵਾਰ ਮਰਿਆਦਾ ਦੇ ਵਿੱਚ ਲਿਆਉਣ ਦੀ ਲੋੜ ਹੈ। ਤੋ ਗੁਰਮੁਖ ਪਿਆਰਿਓ, ਇਹ ਜਿਹੜਾ ਲੰਗਰ ਦੀ ਮਰਿਆਦਾ ਦਾ ਤੇ ਨਗਰ ਕੀਰਤਨ ਦਾ ਘਾਣ ਅਸੀਂ ਕਰ ਰਹੇ ਹਾਂ, ਉਹ ਕਰਨਾ ਬੰਦ ਕਰੀਏ, ਗੁਰੂ ਕੀ ਮਤ ਮਰਿਆਦਾ ਵਿੱਚ ਚੱਲੀਏ। ਫਿਰ ਗੁਰੂ ਜੀ ਤਾਂ ਸਾਡੇ ਤੋਂ ਖੁਸ਼ ਹੋਣਗੇ ਹੀ ਹੋਣਗੇ ਤੇ ਇਹ ਲੋਕ ਵੀ ਕਹਿਣਗੇ ਵੀ ਹਾਂ ਵੀ ਇਹ ਸਿੱਖ ਬੜੇ ਡਿਸਪਲਿਨ ਦੇ ਨਾਲ ਚੱਲਦੇ ਆ। ਹੁਣ ਮੈਂ ਆਵਾਂ ਨਨਕਾਣਾ।